ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਪੂਜਾ। SULTANPUR LODHI ਦੇ ਨਾਲ ਲੱਗਦੇ ਪਿੰਡ ਖਿਜਰਪੁਰ ਦੇ ਇਲਾਕਾ ਨਿਵਾਸੀਆਂ ਨੂੰ ਉਸ ਸਮੇਂ ਹੱਥਾਂ ਪੈਰਾਂ ਦੀ ਪੈ ਗਈ ਜਦੋਂ ਉਹਨਾਂ ਵੱਲੋਂ ਲਗਾਏ ਆਰਜ਼ੀ ਬੰਨ੍ਹ ਨੂੰ ਬਿਆਸ ਦਰਿਆ ਦੀ ਢਾਹ ਲੱਗ ਗਈ। ਵੇਖਦੇ ਹੀ ਵੇਖਦੇ ਆਰਜ਼ੀ ਬੰਨ੍ਹ ਉਹਨਾਂ ਦੀ ਅੱਖਾਂ ਸਾਹਮਣੇ ਢਹਿ ਢੇਰੀ ਹੋ ਗਿਆ। ਕਰੀਬ 40 ਦਿਨਾਂ ਤੋਂ ਬੰਨ੍ਹ ਦੀ ਮਜ਼ਬੂਤੀ ਤੇ ਡਟੇ ਲੋਕਾਂ ਦੀ ਉਮੀਦਾਂ ਤੇ ਪਾਣੀ ਫੇਰਦਿਆਂ ਹੋਇਆ ਬਿਆਸ ਦਰਿਆ ਨੇ ਆਰਜ਼ੀ ਬੰਨ੍ਹ ਵਿੱਚ ਪਾੜ ਪਾ ਦਿੱਤਾ। ਪਰ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ ਦੇ ਕਥਨ ਉਸ ਵੇਲੇ ਸੱਚ ਸਾਬਤ ਹੋਏ ਜਦੋਂ ਸਾਰੀਆਂ ਉਮੀਦਾਂ ਤੋਂ ਢੇਰੀ ਢਾਹ ਬੈਠੇ ਚਿੰਤਾ 'ਚ ਡੁੱਬੇ ਕਿਸਾਨਾਂ ਲਈ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਇੱਕ ਮਸੀਹਾ ਬਣ ਕੇ ਆਏ ਅਤੇ MLA Rana ਵੱਲੋਂ ਗੁਰੂ ਦਾ ਓਟ ਆਸਰਾ ਲੈ ਕੇ ਟੁੱਟੇ ਬੰਨ੍ਹ ਦੇ ਬਰਾਬਰ ਇੱਕ ਨਵਾਂ ਬੰਨ੍ਹ ਸਥਾਪਿਤ ਕਰਨ ਦਾ ਅਹਿਮ ਫੈਸਲਾ ਲਿਆ ਗਿਆ। ਰਾਤੋਂ ਰਾਤ ਇਸ ਬੰਨ੍ਹ ਨੂੰ ਪੋਕਲੈਂਡ ਮਸ਼ੀਨਾਂ ਦੀ ਮਦਦ ਨਾਲ ਤਿਆਰ ਕਰਨ ਵਿੱਚ ਸਫਲ ਰਹੇ। ਖੜੇ ਪੈਰ ਵਿਧਾਇਕ ਰਾਣਾ ਵੱਲੋਂ ਲਏ ਗਏ ਇਸ ਫੈਸਲੇ ਨਾਲ ਇਸ ਇਲਾਕੇ ਦੀ ਕਰੀਬ 4500 ਤੋਂ 5000 ਏਕੜ 'ਚ ਜ਼ਮੀਨ 'ਚ ਲੱਗੀ ਫਸਲ ਬਰਬਾਦ ਹੋਣ ਤੋਂ ਬਚ ਗਈ। ਜ਼ਿਕਰਯੋਗ ਹੈ ਕਿ ਇਸ ਬੰਨ੍ਹ ਉੱਤੇ ਸੰਤ ਮਹਾਂਪੁਰਸ਼ਾਂ ਦੀ ਅਗਵਾਈ ਹੇਠ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਦੇ ਸਹਿਯੋਗ ਨਾਲ ਬੰਨ੍ਹ ਦੀ ਮਜ਼ਬੂਤੀ ਦੀ ਕਾਰ ਸੇਵਾ ਤਕਰੀਬਨ 1.5 ਮਹੀਨੇ ਤੋਂ ਚੱਲ ਰਹੀ ਹੈ ਤੇ ਅਜੇ ਵੀ ਲੋਕ ਦਰਿਆ ਬਿਆਸ ਦੇ ਨਾਲ ਘੋਲ ਕਰਕੇ ਆਪਣੀਆਂ ਫਸਲਾਂ ਬਚਾਉਣ ਵਿੱਚ ਡਟੇ ਹੋਏ ਨੇ। ਰਾਤੋਂ ਰਾਤ ਨਵੇਂ ਬੰਨ੍ਹ ਦੇ ਨਿਰਮਾਣ ਨੂੰ ਲੈ ਕੇ ਕਿਸਾਨਾਂ ਵਿੱਚ ਖੁਸ਼ੀ ਦੀ ਲਹਿਰ ਹੈ। ਲੋਕ ਜਿੱਥੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰ ਰਹੇ ਨੇ, ਉੱਥੇ ਵਿਧਾਇਕ ਰਾਣਾ ਗੁਰਜੀਤ ਸਿੰਘ ਅਤੇ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਜੀ ਦਾ ਧੰਨਵਾਦ ਵੀ ਕਰ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਰ ਸਿੰਘ, ਸੰਪਰਦਾ ਕਾਰ ਸੇਵਾ ਸਰਹਾਲੀ ਸਾਹਿਬ, ਸੰਤ ਬਾਬਾ ਤਾਰਾ ਸਿੰਘ ਜੀ, ਸੰਤ ਬਾਬਾ ਚਰਨ ਸਿੰਘ ਜੀ, ਉਹਨਾਂ ਦੇ ਮੌਜੂਦਾ ਮੁਖੀ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ, ਜਿਨ੍ਹਾਂ ਨੂੰ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਬਾਬਾ ਜੀ ਨੂੰ ਬੇਨਤੀ ਕੀਤੀ, ਬਾਬਾ ਜੀ ਇਹ ਬੰਨ੍ਹ ਦਾ ਹਾਲਾਤ ਬਹੁਤ ਵਿਗੜ ਰਹੇ ਆ ਤੇ ਆਪ ਸੰਗਤਾਂ ਸਮੇਤ ਆਪ ਵੀ ਆਓ ਤੇ ਸਾਨੂੰ ਸਹਿਯੋਗ ਦਿਓ, ਸਾਥ ਦਿਓ, ਇਹ ਬੰਨ੍ਹ ਨੂੰ ਮਜ਼ਬੂਤ ਕੀਤਾ ਜਾਵੇ। ਇਹਦੇ ਤੇ ਲੱਗਿਆ ਨੂੰ ਤਾਂ ਲਗਭਗ ਇਹਨਾਂ ਨੂੰ 2 ਮਹੀਨੇ ਹੋ ਗਏ ਆ, ਜਿਹਦੇ ਵਿੱਚ ਅਸੀਂ ਵੀ ਆਣ ਕੇ ਸੇਵਾ ਦੇ ਵਿੱਚ ਸਹਿਯੋਗ ਕੀਤਾ। 7-8 ਦਿਨ ਹੋ ਗਏ ਆ ਤੇ ਨਾਲ ਸਾਡੇ ਜਥੇਦਾਰ ਸੇਵਾ ਉਸ ਲਗਭਗ 40-50 ਸਰੀਰ ਕੰਟੀਨਿਊ ਤੁਰੇ ਆਉਂਦੇ ਆ, ਜਿਹਦੇ ਵਿੱਚ ਸਾਡੇ ਬਾਬਾ ਜੀ ਨੇ ਜਿਵੇਂ ਜਿਵੇਂ ਜਥੇਦਾਰਾਂ ਦੀ ਡਿਊਟੀ ਲਾਈ ਆ ਉੱਥੇ ਉੱਥੇ ਹੀ ਸਾਂਭਣ ਡਏ ਆ। ਤੇ ਜਿਵੇਂ ਇਹ ਮੁਖੇ ਨੂੰ ਵੀ ਸੱਦਿਆ ਗਿਆ, ਰਾਣਾ ਜੀ ਨੇ ਕਿਹਾ ਬਾਬਾ ਜੀ ਨੂੰ, ਕੱਲ੍ਹ ਇਹ ਰਮਦਾਸ ਚੱਲੇ ਸੀ, ਉੱਥੇ ਵੀ ਬੰਨ੍ਹ ਜਿਹੜਾ ਵੱਡਾ ਬੰਨ੍ਹ ਟੁੱਟਾ ਨਾ, ਤੁਸੀਂ ਬੰਨ੍ਹ ਉਹਨੂੰ ਬੰਨ੍ਹਣਾ ਸ਼ੁਰੂ ਕਰਨਾ ਸੀ ਤੇ ਇਹ ਸਾਰੇ ਉੱਥੇ ਲੈ ਕੇ ਚੱਲੇ ਸੀ ਬਾਬਾ ਜੀ ਹੁਣੀ ਟੀਮ ਹੀ ਸਾਰੀ। ਤੇ ਰਾਣਾ ਸਾਹਿਬ ਨੇ ਕਿਹਾ ਬਾਬਾ ਜੀ ਆਹ ਬੰਨ੍ਹ ਜਿਹੜਾ ਵਾ ਇਹ ਟੁੱਟ ਗਿਆ ਤੇ ਇਲਾਕਾ 4500 5000 ਏਕੜ ਦੇ ਕਰੀਬ ਖਰਾਬ ਹੋਊਗਾ। ਤੇ ਬਾਬਾ ਜੀ ਨੇ ਉਸੇ ਵੇਲੇ ਹੀ ਨਾਲ ਹੀ ਜਥੇਦਾਰ, ਨਾਲ ਹੀ ਸੇਵਾਦਾਰ ਸੰਗਤਾਂ ਸਮੇਤ ਤੇ ਮੁਖੇ ਨੂੰ ਵੀ ਤੇ ਜਥੇਦਾਰਾਂ ਨੂੰ ਵੀ ਭੇਜਿਆ। ਤੇ ਕੱਲ ਫਿਰ ਇਹਨਾਂ ਨੇ ਆਣ ਕੇ ਤੇ ਬੰਨ ਨੂੰ ਜਿਵੇਂ ਹੀ ਸਲਾਹ ਕਰਕੇ, ਵਿਚਾਰ ਕਰਕੇ ਰਾਣਾ ਇੰਦਰ ਪ੍ਰਤਾਪ ਸਿੰਘ ਨਾਲ ਰਾਣਾ ਗੁਰਜੀਤ ਸਿੰਘ ਵੀ ਆਪ ਸਾਰੀ ਦਿਹਾੜੀ ਇੱਥੇ ਰਾਤ ਵੀ ਰਹੇ ਆ। ਅੱਜ ਲਗਭਗ ਸਾਨੂੰ ਪਤਾ ਜੋ ਲੱਗਾ ਨਾ, ਇੱਥੇ ਹਾਜ਼ਰ ਹੀ ਸੀ ਜਦੋਂ ਬੰਨ ਟੁੱਟਦਾ। ਫਿਰ ਇਹ ਬੰਨ ਜਿਹੜਾ ਪਰੇ ਦੀ ਕਰਾਇਆ ਗਿਆ ਤੇ ਨਹੀਂ ਇਹ ਰਿਹਾ। ਫੇਰ ਅੱਜ ਹੁਣ ਫੇਰ ਵੀ ਆਂਦੇ ਆ ਵੀ ਇੱਥੇ ਕਰੇਟ ਲਾ ਕੇ ਇਹਨੂੰ ਜਿਹੜੀ ਨੋਚ ਬੰਨਣੀ ਆ, ਇਹ ਬੰਨ ਨੂੰ ਬਚਾਅ ਵਾਸਤੇ ਖਰਾਬ ਨਾ ਹੋਵੇ। ਤੇ ਜਿਵੇਂ ਜਿਵੇਂ ਇਹ ਸੰਗਤ MLA ਸਾਹਿਬ ਜਿੱਥੇ ਜਿੱਥੇ ਵੀ ਆਂਦੇ, ਉੱਥੇ ਉੱਥੇ ਮਹਾਂਪੁਰਖ ਹਾਜ਼ਰ ਆ। ਇੱਥੋਂ ਲੈ ਕੇ ਹੀ ਮੁੱਠਿਆਂ ਵਾਲੇ ਤੱਕ ਸੇਵਾ ਜਿਹੜੀਆਂ ਚੱਲਣ ਡਈਆਂ, ਕਹਿ ਦਈਏ ਹਰੀਕੇ, ਬਾਊਪੁਰ, ਜਿੱਥੇ ਵੀ ਲੋੜ ਆ, ਮੁੱਠਿਆਂ ਵਾਲੇ ਦੇ ਲਾਗੇ ਬੰਨੇ, ਅੱਜ ਹਰੀਕੇ ਦੇ ਲਾਗੇ ਵੀ, ਸਭਰਾ ਪਿੰਡ ਦੇ ਲਾਗੇ ਪਿੰਡ ਘੁੱਲੇ ਵਾਲਾ, ਜਿੱਥੇ ਬੰਨ ਦੇ ਥੱਲਿਓਂ ਖੁੱਡ ਪੈ ਗਈ ਆ ਤੇ ਬਾਬਾ ਜੀ ਨੂੰ ਤੁਰੰਤ ਉਧਰ ਜਾਣਾ ਪਿਆ। MLA ਸਾਹਿਬ ਦਾ ਫੋਨ ਸੀਗਾ ਵੀ ਬਾਬਾ ਜੀ ਇੱਥੇ ਆਉਣ ਜ਼ਰੂਰੀ ਆ, ਤੇ ਬਾਬਾ ਜੀ ਨੇ ਫਿਰ ਦਾਸ ਨੂੰ ਘੱਲਿਆ ਨਾਲ ਸੰਗਤਾਂ ਦੇ ਕੇ। ਸਾਹੀ ਇੱਥੇ ਹਾਜ਼ਰੀ ਭਰਨ ਦੇ ਸੇਵਾ ਡੇ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੇਰਾ ਨਾਮ ਹੁਕਮ ਸਿੰਘ ਹੈ ਜੀ, ਪਿੰਡ ਨੂਰਵਾਲ ਤੋਂ। ਕੱਲ ਅਸਲ ਵਿੱਚ ਨਾ ਜਦੋਂ ਇਹ ਬੰਨ ਜਿਹੜਾ ਇਹ 20 ਫੁੱਟ ਉੱਚਾ ਬੰਨ ਸੀਗਾ ਇਹ, ਤੇ ਇਹ ਤੋਂ ਦਰਿਆ ਜਿਹੜਾ ਵਾ ਉਹ 3 ਤੇ 2 3 3 ਕਿੱਲੇ ਦੂਰ ਵਗ ਰਿਹਾ ਸੀ ਤੇ ਬਿਲਕੁਲ ਸ਼ਾਂਤ ਸੀਗਾ। ਥੋੜੇ ਦਿਨਾਂ ਦਾ ਇਹ ਵਹਿਣ ਐਸਾ ਖੁਰਿਆ ਕਿ ਇਹ ਜਿਹੜਾ ਦਰਿਆ ਦੀ ਢਾਹ ਜਿਹੜੀ ਆ ਬੰਨ ਦੇ ਵਿੱਚ ਕੋਈ ਬਿਲਕੁਲ ਵਿੱਚ ਆ ਗਈ। ਪਹਿਲਾਂ ਬੰਨ ਡਿੱਗਿਆ, ਬੰਨ ਡਿੱਗਣ ਦੇ ਬਾਅਦ ਹਰ ਇੱਕ ਬੰਦਾ ਜਿਹੜਾ ਉਹ ਰੋਇਆ, ਕਿਉਂਕਿ ਹਰ ਇੱਕ ਬੰਦੇ ਨੇ ਬੜੀ ਮਿਹਨਤ ਕੀਤੀ ਸੀਗੀ। ਤੇ ਉਸ ਤੋਂ ਬਾਅਦ ਜਿਹੜੇ ਕੱਲ ਰਾਤ ਹਾਲਾਤ ਬਣੇ, ਕੱਲ ਦਿਨ ਤੋਂ ਹੀ ਬਹੁਤ ਜ਼ਿਆਦਾ ਢਾਹ ਸੀਗੀ ਔਰ ਇਹ ਲੱਗ ਰਿਹਾ ਸੀ ਕਿ ਘੜੀ ਤੱਕ ਪਲ ਤੱਕ ਇਹ ਮਤਲਬ ਇਹ ਖਿਲਰ ਜਾਣਾ। 2 ਵਜੇ ਦਾ ਹਾਲਾਤ ਇਦਾਂ ਦਾ ਬਣਿਆ ਵੀ ਜਿਹੜਾ ਵਾ ਬਈ ਇਦਾਂ ਦਾ ਲੱਗਾ ਵੀ ਇਹ ਕੰਮ ਖਰਾਬ ਹੋ ਗਿਆ, ਔਰ ਫੋਨ ਵੀ ਆਪਸ ਵਿੱਚ ਵੀ ਫੋਨ ਇਹ ਹੋ ਗਿਆ ਵੀ ਇਹ ਕੰਮ ਖਰਾਬ ਹੋ ਗਿਆ। ਤੇ ਮਸ਼ੀਨ ਵੀ ਸਾਡੀ ਜਿਹੜੀ ਸੀ ਉਹ ਫਿਰ ਥੋੜਾ ਲੜਕਾ ਡਰ ਗਿਆ, ਉਹ ਲੈ ਗਿਆ ਪਿੱਛੇ ਕੱਢ ਕੇ ਲੈ ਗਿਆ। ਉਸ ਵੇਲੇ ਫਿਰ ਰਾਣਾ ਇੰਦਰ ਪ੍ਰਤਾਪ ਸਿੰਘ ਇੱਥੇ ਆ ਕੇ ਕਹਿੰਦੇ ਤੁਸੀਂ ਘਬਰਾਓ ਨਾ, ਕੀ ਪਤਾ ਹੁੰਦਾ ਜਾਂਦੇ ਜਾਂਦੇ ਫਿਰ ਵੀ ਫਿਰ ਦੁਬਾਰਾ ਮਸ਼ੀਨ ਨੂੰ ਉੱਥੇ ਵਾੜਿਆ ਔਰ ਜਿਹੜਾ ਵਾ ਉਸ ਵੇਲੇ ਫਿਰ ਬਾਹਰਲੇ ਬੰਨੇ ਮਿੱਟੀ ਲਾਉਣੀ ਸ਼ੁਰੂ ਕੀਤੀ। ਉਹ ਮਿੱਟੀ ਗਿੱਲੀ ਸੀਗੀ, ਜਲਗਣ ਸੀਗੀ, ਉਹ ਫਿਰ ਉਹ ਕੁਛ ਇੰਨਾ ਜ਼ਿਆਦਾ ਕਰ ਨਹੀਂ ਸੀ ਪਾ ਰਹੀ। ਰਾਤ ਫਿਰ ਜਦੋਂ 2 ਵਜੇ ਹਾਲਾਤ ਇਦਾਂ ਦੇ ਬਣੇ ਵੀ ਆਪਾਂ ਇਹਨੂੰ ਕੋਈ ਸੈਕੰਡ ਆਪਸ਼ਨ ਜਿਹੜੀ ਆ ਉਹਨੂੰ ਕੀਤਾ ਜਾਵੇ। ਸੈਕੰਡ ਆਪਸ਼ਨ ਦੇ ਵਿੱਚ ਫਿਰ ਇਹ ਸੀਗਾ ਕਿ ਅੱਗੇ ਦੀ ਕੋਈ ਅੱਧਾ ਕਿੱਲਾ ਕਿੱਲਾ ਛੱਡ ਕੇ ਇੱਕ ਹੋਰ ਬੰਨ ਤਿਆਰ ਕੀਤਾ ਜਾਵੇ। ਚਲੋ ਸਾਡੀ ਵੀ ਡਿਮਾਂਡ ਸੀ ਕਿ ਘੱਟੋ ਘੱਟ 4 ਪੋਕਲਾਈਨਾਂ ਚਾਹੀਦੀਆਂ ਹੈਗੀਆਂ, ਪੋਕਲਾਈਨਾਂ, ਤੇ ਤਾਂ ਕਰਕੇ ਇਹ ਮਸਲਾ ਹੱਲ ਹੋ ਜਾਊਗਾ। ਚਲੋ ਇੰਦਰ ਪ੍ਰਤਾਪ ਸਿੰਘ ਜੀ ਉਹਨਾਂ ਨੇ, MLA ਸਾਹਿਬ ਨੇ ਪੂਰੇ ਯਤਨਸ਼ੀਲ ਹੋ ਕੇ ਤੇ ਯਕਦਮ ਫਿਰ 3 ਸਾਨੂੰ ਮਿਲ ਗਈਆਂ। ਇੱਕ ਸਾਡੀ ਮਸ਼ੀਨ ਜਿਹੜੀ ਖਰਾਬ ਹੋ ਗਈ ਤੇ ਜਿਹੜੀਆਂ 3 ਸੀਗੀਆਂ ਇਹਨਾਂ ਨੇ ਫਿਰ ਪੁਰ ਜ਼ੋਰ ਜਿਹੜਾ ਸੀਗਾ ਇਹਨਾਂ ਜ਼ੋਰ ਲਾਇਆ।
ਤੇ ਪਰਮਾਤਮਾ ਦੀ ਫਿਰ ਇਹ ਗੁਰੂ ਅਮਰਦਾਸ ਜੀ ਦਾ ਐਡਵਾਂਸ ਬੰਨ੍ਹ ਆ ਤੇ ਗੁਰੂ ਅਮਰਦਾਸ ਜੀ ਦੀ ਮਿਹਰ ਹੋ ਗਈ। ਗੁਰੂ ਅਮਰਦਾਸ ਜੀ ਨੇ ਫਿਰ ਲਾਜ ਜਿਹੜੀ ਸੀ ਉਹ ਰੱਖ ਲਈ। ਇਹ ਜਿਹੜਾ ਉਧਰੋਂ ਕਰੀਬ 10:45 ਵਜੇ ਮਸ਼ੀਨਾਂ ਨੇ ਜਿਹੜੀਆਂ ਲਾਸਟ ਬਾਕਟਾਂ ਸੀਗੀਆਂ ਉਹ ਸਿੱਟ ਕੇ ਤੇ ਇੱਕ ਵਾਰ ਇਹਨੂੰ ਜੋੜ ਦਿੱਤਾ ਸੀ ਤੇ 11 ਵਜੇ ਜਿਹੜਾ ਇਹ ਬੰਨ੍ਹ ਖਿਲਰ ਜਾਂਦਾ। ਉਹ ਫਿਰ ਜਿਹੜੀਆਂ ਪੌਕਲਾਈਨਾਂ ਸੀਗੀਆਂ ਉਹਨਾਂ ਨੂੰ ਯਕਦਮ ਉੱਤੋਂ ਦੀ ਟਪਾ ਕੇ ਦੂਜੀ ਸਾਈਡ ਤੇ ਕੀਤਾ ਗਿਆ ਔਰ ਬਾਹਰਲੇ ਬੰਨੇ ਤੋਂ ਮਿੱਟੀ ਲੱਗਦੀ ਰਹੀ। ਫਿਰ ਰਾਤ ਸਾਰੀ ਰਾਤ ਇਹ ਚੱਲੀਆਂ ਨੇ ਤੇ ਜਿਹੜਾ ਰਾਤ ਰਾਤ ਜਿਹੜਾ ਸੀਗਾ ਇਹ ਕੰਟਰੋਲ ਹੋ ਗਿਆ ਸਾਰਾ। ਔਰ ਜਿਹੜਾ ਇਹ 4500 ਏਕੜ ਵਾ ਇਹ ਇਸ ਵੇਲੇ ਬਚਿਆ ਹੋਇਆ, ਪਰਮਾਤਮਾ ਦੀ ਮਿਹਰ ਆ। ਹੁਣ ਜਿਹੜੀ ਖਿਜ਼ਰ ਖਵਾਜ ਜੀ ਵੱਲੋਂ, ਬਾਬਾ ਖਿਜ਼ਰ ਖਵਾਜ ਜੀ ਵੱਲੋਂ ਜਿਹੜੀ ਦਰਿਆ ਦੀ ਢਾਹ ਲੱਗ ਰਹੀ ਆ, ਉਹਨੂੰ ਰੋਕਣ ਵਾਸਤੇ ਜਿਹੜੇ ਯਤਨ ਜਿਹੜੇ ਹੋ ਰਹੇ ਆ ਔਰ ਨਾਲ ਦੀ ਨਾਲ ਅਰਦਾਸ ਬੇਨਤੀਆਂ ਸਾਰੀ ਸੰਗਤ ਕਰ ਲਈ ਹੈ। ਇੱਥੇ ਸੰਤ ਬਾਬਾ ਜੈ ਸਿੰਘ ਜੀ, ਉਹਨਾਂ ਦੀ ਸੰਗਤ ਜਿਹੜੀ ਪਿੱਛੇ ਕੱਟਿਆਂ ਤੇ ਲੱਗੀ ਹੋਈ ਹੈ, ਭਰ ਭਰ ਕੇ ਦੇਣ ਡਈ ਹੈ ਔਰ ਉਹਨਾਂ ਦੀ ਟੀਮ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲਿਆਂ ਦੀ ਟੀਮ ਜਿਹੜੀ ਆ ਉਹ ਇੱਥੇ ਆਣ ਕੇ ਮੌਕੇ ਤੇ ਉਹ ਕੰਮ ਤੇ ਲੱਗੀ ਹੋਈ ਆ। ਬਾਕੀ ਹੋਰ ਇਲਾਕਾ ਨਿਵਾਸੀ ਸਾਧ ਸੰਗਤਾਂ ਹਰ ਪੱਖ ਤੋਂ ਹਰ ਲੋਕ ਇੱਥੇ ਆ ਰਹੇ ਆ ਔਰ ਆਣ ਕੇ ਮਦਦ ਕਰ ਰਹੇ ਆ ਔਰ ਅੱਗੇ ਪ੍ਰਮਾਤਮਾ ਦਾ ਉਹ ਆਪਾਂ ਨੂੰ ਵਿਸ਼ਵਾਸ ਵਾ ਕਿ ਪ੍ਰਮਾਤਮਾ ਗੁਰੂ ਅਮਰਦਾਸ ਜੀ ਸਾਡੀ ਲਾਜ ਰੱਖਣਗੇ ਔਰ ਇਹ ਮੁਕੰਮਲਤਾ ਹੋ ਕੇ ਇੱਥੋਂ ਦਰਿਆ ਦੀ ਢਾਹ ਜਿਹੜੀ ਆ ਬੰਦ ਹੋ ਜਾਏਗੀ।
ਕੱਲ੍ਹ ਜਿਹੜਾ ਇਸ ਬੰਨ੍ਹ ਨੂੰ ਢਾਹ ਲੱਗੀ ਸੀ, ਰਾਤੋਂ ਰਾਤ ਜਿਹੜਾ ਬੰਨ੍ਹ ਤਿਆਰ ਕਰਨ ਦੇ ਵਿੱਚ ਸਫਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਆਪਣਾ ਖਿਜਰਪੁਰ ਦਾ ਬੰਨ੍ਹ ਹੈ ਬਾਜੇ ਤੋਂ ਥੱਲੇ, ਤੇ ਮੈਂ ਸਮਝਦਾ ਕੌਤਕ ਹੀ ਹੋਇਆ ਰਾਤ ਤੇ। ਗੁਰੂ ਅਮਰਦਾਸ ਜੀ ਮਹਾਰਾਜ ਆਪ ਚੱਲ ਕੇ ਮੇਰੇ ਖਿਆਲ ਨਾਲ ਕੱਲ੍ਹ ਸ਼ਹੀਦੀ ਦਿਹਾੜਾ ਸੀ, ਅਰਦਾਸਾਂ ਬੜੀਆਂ ਕੀਤੀਆਂ ਤੇ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਹੋਈ, ਜਿਹੜਾ ਬੰਨ੍ਹ ਸੀ ਸਾਡੇ ਦੇਖਦੇ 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 ਥੱਲੇ ਜਾ ਰਿਹਾ ਸੀ। ਮਸ਼ੀਨ ਸੀ ਉਹ ਗਾਰੇ ਵਾਲਾ ਪਾਣੀ ਔਰ ਗਾਰੇ ਵਾਲੀ ਮਿੱਟੀ ਚੱਕ ਕੇ ਉਹਦੇ ਉੱਪਰ ਪਾਉਂਦੀ ਰਹੀ, ਪਾਉਂਦੀ ਰਹੀ। ਇੱਕ ਮਸ਼ੀਨ ਸੀ ਉਹ ਜਰਾ ਥੋੜ੍ਹੀ ਜਿਹੀ ਹਲਕੀ ਸੀ। ਲੋਕ 2 ਵਜੇ ਹਾਰ ਕੇ ਚਲੇ ਗਏ, ਮਸ਼ੀਨ ਵੀ ਹਟ ਗਈ। ਤੇ ਕੁਦਰਤੀ ਤੌਰ ਤੇ ਦੋ ਮਸ਼ੀਨਾਂ ਇਹਨਾਂ ਨੇ, ਸਰਦਾਰ ਹੁਕਮ ਸਿੰਘ ਜੀ ਇੱਧਰ ਆਓ, ਹੁਕਮ ਸਿੰਘ ਜੀ ਇੱਧਰ ਆਓ। ਤੇ ਹੁਕਮ ਸਿੰਘ ਜੀ ਨੇ ਟੈਲੀਫੋਨ ਕੀਤਾ ਇੰਦਰ ਨੂੰ ਕਿ ਮਸ਼ੀਨਾਂ ਭੇਜ। ਦੋ ਮਸ਼ੀਨਾਂ ਹੋਰ ਆਈਆਂ, ਆਉਂਦੇ ਆਉਂਦੇ ਮਸ਼ੀਨਾਂ ਨੇ ਟਾਈਮ ਲਾਉਣਾ ਸੀਗਾ ਤੇ 2, 2:30, 3 ਵਜੇ ਫਿਰ ਉਹ 2 ਵਜੇ ਅਸੀਂ ਉਹ ਮਸ਼ੀਨ ਦੇ ਉਹ ਲੈ ਗਿਆ ਮਸ਼ੀਨ ਕੱਢ ਕੇ ਕਿ ਹੁਣ ਇੱਥੋਂ ਹੜ੍ਹ ਆਉਣਾ ਤੇ ਮੈਂ ਮਸ਼ੀਨ ਡੋਬ ਲਊਂਗਾ। ਮਾਲਕ ਨੇ ਕਿਰਪਾ ਕੀਤੀ, ਉਹਦੇ ਨੇ ਉਹਦਾ ਜਿਹੜਾ ਓਨਰ ਆ ਉਹ ਕਹਿੰਦਾ, ਇੰਦਰ ਨੇ ਫੋਨ ਕੀਤਾ, ਕਹਿੰਦਾ ਵੀ ਵਾੜੋ ਦੁਬਾਰਾ। ਉਹ ਬੰਨ੍ਹ ਦੇ ਉੱਪਰ ਗਾਰਾ ਸੁੱਟਣ ਲੱਗ ਪਿਆ। 4 ਘੰਟੇ 5 ਘੰਟੇ ਉਹਨੇ ਗਾਰਾ ਸੁੱਟਿਆ, ਵਾਹਵਾ ਠੀਕ ਹੋ ਗਿਆ। ਫਿਰ ਇੱਕ ਉਹਦੇ ਤੋਂ ਐਡਵਾਂਸ ਬੰਨ੍ਹ ਹੋਰ ਬੰਨ੍ਹਿਆ ਕੋਈ 400-500 ਫੁੱਟ ਪਿੱਛੇ।
16 ਲੱਖ 'ਚ ਇੱਕ ਕਿੱਲਾ ਜ਼ਮੀਨ ਇਹਨਾਂ ਲੋਕਾਂ ਨੇ ਖਰੀਦੀ। ਉਹ ਮੰਨਦਾ ਨਹੀਂ ਸੀ, ਉਹ ਕਹਿੰਦਾ ਮੇਰੀ ਤਾਂ ਸਾਰੀ ਅੜ ਗਈ ਇਹੀ ਆ। ਇਹਨਾਂ 16 ਲੱਖ 'ਚ ਰਾਤੋਂ ਰਾਤ ਜ਼ਮੀਨ ਖਰੀਦੀ। ਉੱਪਰ ਦੇ ਵਲੇਵਾਂ ਪਾ ਕੇ ਇੱਕ ਨਵਾਂ ਬੰਨ ਬੰਨਿਆ ਔਰ ਯਕੀਨ ਮੰਨਿਓ ਰਾਤ 10 ਵਜੇ ਉਹ ਪੂਰਾ ਹੋਇਆ ਤੇ 10:05 ਤੇ ਸਾਰਾ ਹੀ ਬੰਨਾ ਐ ਬਹਿ ਗਿਆ ਤੇ ਪਾਣੀ ਜਿਹੜਾ ਜਾ ਕੇ ਐਡਵਾਂਸ ਬੰਨ ਦੇ ਨਾਲ ਲੱਗ ਗਿਆ। ਫਿਰ ਗੁਰੂ ਦੀ ਕਿਰਪਾ, ਉਹ ਪਾਣੀ ਘਟ ਵੀ ਗਿਆ, ਪਾਣੀ ਦਾ ਜ਼ੋਰ ਵੀ ਹਟ ਗਿਆ, ਪਾਣੀ ਫਿਰ ਉਧਰ ਨਿੱਤਰ ਵੀ ਗਿਆ। ਸੋ ਗੱਲ ਆ, ਇਹ ਯੁੱਧ ਹੈ ਯਾਰੋ, ਮਾਲਕ ਦੀ ਕਿਰਪਾ ਨਾ ਹੋਵੇ ਤਾਂ ਬੰਦਾ ਕੁਝ ਨਹੀਂ ਕਰ ਸਕਦਾ ਤੇ ਯੁੱਧ ਸੰਗਤ ਸਾਰੀ ਇਕੱਠੀ ਹੋ ਕੇ ਲੜ ਰਹੀ ਹੈ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਮੈਂ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਆ, ਉਹ 'ਚ 4 ਪੁਆਇੰਟ ਲਿਖੇ ਆ। ਮੈਂ ਕਿਹਾ ਭਾਈ ਆਹ ਵੇਲਾ ਇੱਕ ਦੂਜੇ ਨੂੰ ਦਾਗੀ ਕਰਨ ਦਾ ਨਹੀਂ ਆ, ਇਹ ਵੇਲਾ ਆ ਕਿ ਤੁਸੀਂ ਇੰਜੀਨੀਅਰ ਆਪਣੇ ਪੰਜਾਬ ਦੇ ਜਿਹੜੇ ਕਾਬਲ ਆ ਉਹਨਾਂ ਨੂੰ ਕਹੋ ਵੀ ਪਾਣੀ ਸੈਟਲਾਈਟ ਮੈਪਿੰਗ ਨਾਲ ਦੇਖੋ ਕਿ ਕਿੱਥੇ ਕਿੱਥੇ ਤਾਈਂ ਜਾ ਚੁੱਕਿਆ, ਔਰ ਚਾਹੇ ਬੰਬੂ ਘਾਟ ਹੈ ਜਿਹੜੇ ਉਹ ਉਹਨਾਂ ਨੂੰ ਦੇ ਦਿਓ, ਉਹਨਾਂ 'ਚ ਬਹਿ ਕੇ ਜਾਣ, ਮੁਆਇਨਾ ਕਰਨ, ਚਾਹੇ ਆਪਣੇ ਵਾਲਾ ਹੈਲੀਕਾਪਟਰ ਵੀ ਨਾਲ ਉਹਨਾਂ ਨੂੰ ਦੇ ਦਿਓ। 4-5 ਬੰਦਿਆਂ ਦੀ ਟੀਮ ਰਾਵੀ, ਬਿਆਸ ਤੇ ਸਤਲੁਜ ਤੇ ਘੱਗਰ, ਇਹਨਾਂ ਦਾ ਮੁਆਇਨਾ ਅੱਜ ਕਰੋ ਔਰ ਇਹ ਦੇਖੋ ਕਿ ਹੜ੍ਹ ਹਰ ਤੀਜੇ ਸਾਲ ਕਿਉਂ ਆ ਰਿਹਾ। ਇੱਕ ਵਰਲਡ ਕਲਾਸ ਕੰਸਲਟੈਂਟ ਲਿਆਉਣ ਦੀ ਲੋੜ ਹੈ, ਉਹ ਮੈਂ ਪ੍ਰਧਾਨ ਮੰਤਰੀ ਨੂੰ ਲਿਖਿਆ। ਸੋ ਇਦਾਂ ਦੀਆਂ ਗਲੀਆਂ, ਔਰ ਇੱਕ ਜੱਜ ਹਾਈ ਕੋਰਟ ਦਾ ਅਪਾਇੰਟ ਕਰੋ ਜਿਹੜਾ ਸਿਟਿੰਗ ਜੱਜ ਹੋਵੇ, ਉਹ ਫੈਸਲਾ ਕਰੇ ਕਿ ਇਹ ਕੁਦਰਤੀ ਆਫਤ ਜਾਂ ਅਫਸਰਾਂ ਦੀ ਅਣਗਹਿਲੀ ਨਾਲ, ਚਾਹੇ BBMB ਆ ਤੇ ਚਾਹੇ ਸਾਡੀ ਪੰਜਾਬ ਦਾ ਇਰੀਗੇਸ਼ਨ ਡਿਪਾਰਟਮੈਂਟ ਆ, ਸੈਕਟਰੀ ਆ, ਮੰਤਰੀ ਆ, ਇਹਨਾਂ ਦੀ ਗਲਤੀ ਨਾ ਹੋਇਆ, ਉਹ ਫਿਕਸ ਕਰੋ ਰਿਸਪੌਂਸਿਬਿਲਟੀ। ਲੇਕਿਨ ਹਾਲੇ ਤਾਈਂ ਕੁਝ ਨਹੀਂ ਹੋਇਆ। ਉਹਦੇ ਤੋਂ ਤਿੰਨ ਮੈਨੂੰ ਪਤਾ ਲੱਗਾ ਪ੍ਰਧਾਨ ਮੰਤਰੀ ਜੀ ਆ ਰਹੇ ਆ, ਤੇ ਮੈਂ ਪ੍ਰਧਾਨ ਮੰਤਰੀ ਜੀ ਨੂੰ ਚਿੱਠੀ ਲਿਖੀ, ਆਹੀ ਗੱਲਾਂ ਕਿ ਇੱਕ ਸਿਟਿੰਗ ਜੱਜ ਬਿਠਾਓ ਜਿਹੜਾ ਜ਼ਿੰਮੇਵਾਰੀ ਫਿਕਸ ਕਰੇ, ਉਹਦੇ ਨਾਲ ਨਾਲ ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਉਹਦੇ ਸਾਡਾ ਡਾਇਰੈਕਟਰ ਇਰੀਗੇਸ਼ਨ ਹੋਣਾ ਚਾਹੀਦਾ ਜਿਹੜਾ ਫੈਸਲੇ ਲਵੇ ਕਿ ਕਿੰਨੇ ਫੁੱਟ ਤਾਈਂ ਅਸੀਂ ਪਾਣੀ ਰੱਖਣਾ ਡੈਮ ਨੂੰ, ਕਿੰਨਾ ਖਾਲੀ ਰੱਖਣਾ, ਥੋੜਾ ਖਾਲੀ ਰੱਖਣਾ ਪੈਣਾ। ਅਸੀਂ ਹਰ ਸਾਲ ਡੁੱਬਣ ਦਾ ਠੇਕਾ ਨਹੀਂ ਲੈ ਲਿਆ ਕਿ ਡੁੱਬੀਏ ਅਸੀਂ ਤੇ ਪਾਣੀ ਹਰਿਆਣਾ ਔਰ ਰਾਜਸਥਾਨ ਨੂੰ ਜਾਵੇ ਜਾਵੇ, ਹੁਣ ਸਾਰਾ ਪਾਕਿਸਤਾਨ ਜਾ ਰਿਹਾ, ਫਾਇਦਾ ਕੀ? ਔਰ ਪ੍ਰਧਾਨ ਮੰਤਰੀ ਜੀ ਨੂੰ ਮੈਂ ਇਹ ਵੀ ਕਿਹਾ ਕਿ ਜਿਨ੍ਹਾਂ ਜਿਨ੍ਹਾਂ ਦੀਆਂ ਹੜ੍ਹਾਂ ਦੇ ਇਲਾਕੇ ਜ਼ਮੀਨਾਂ ਨੇ ਉਹਨਾਂ ਨੂੰ ਕੰਪਨਸੇਸ਼ਨ ਦਿਓ 50 ਲੱਖ ਰੁਪਏ ਕਿੱਲੇ ਦਾ, ਕਿਤੇ ਹੋਰ ਲੈ ਲੈਣਗੇ, ਇੱਥੇ ਨਹੀਂ ਮਿਲੂਗੀ ਕਿਸੇ ਹੋਰ ਸੂਬੇ ਚਲ ਜਾਣਗੇ, ਹਿੰਦੁਸਤਾਨ 'ਚ ਕਿਤੇ ਵੀ ਲੈ ਲੈਣਗੇ। ਇਹ ਹਰ ਸਾਲ ਇਹਨਾਂ ਦੇ ਘਰ, ਇਹਨਾਂ ਦੀਆਂ ਫਸਲਾਂ, ਇਹਨਾਂ ਦੇ ਕੱਪੜੇ, ਇਹਨਾਂ ਦੇ ਪਰਿਵਾਰ, ਬੱਚੇ ਪੜ੍ਹਾਈ ਖਣੋਂ ਜਾਂਦੇ ਰਹਿੰਦੇ ਆ, ਪੜ੍ਹ ਰਹੇ ਨਹੀਂ, ਜਾਣ ਦਾ ਰਾਹ ਹੀ ਕਿਤੇ ਨਹੀਂ, ਪੜ੍ਹਨਾ ਕੀ ਆ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਕੰਮ ਹੋਰ ਕਰੋ ਕਿ ਆ ਸਾਰਾ ਹੜ੍ਹ ਹੁਣ ਪਾਕਿਸਤਾਨ ਜਾ ਰਿਹਾ, ਇਹਦਾ ਫਾਇਦਾ ਸਾਡਾ ਫਾਇਦਾ ਵੀ, ਹੜ੍ਹਾਂ ਦਾ ਫਾਇਦਾ ਵੀ ਆ, ਲੇਕਿਨ ਉਹ ਫਾਇਦਾ ਕੀ ਅਸੀਂ ਚੱਕ ਰਹੇ ਹਾਂ? ਸਾਡਾ 1 ਫੁੱਟ ਵੀ ਵਾਟਰ ਲੈਵਲ ਉੱਪਰ ਨਹੀਂ ਆਇਆ, ਨਾ 19 ਚ, ਨਾ 23 ਚ, ਨਾ 25 ਚ ਆਉਣਾ। ਇਹਨੂੰ ਥੱਲੇ ਕਿਵੇਂ ਆਪਾਂ ਪੰਪ ਕਰਨਾ, ਇਹਦੀਆਂ ਸਕੀਮਾਂ ਬਣਾਓ। ਜੇ ਕਿਤੇ ਸਾਨੂੰ ਮੀਟਿੰਗ ਸੱਦੋਗੇ ਤਾਂ ਅਸੀਂ ਦੱਸਾਂਗੇ ਕਿ ਕਿੱਦਾਂ ਹੁੰਦਾ। ਤੇ ਮੈਨੂੰ ਉਮੀਦ ਆ ਕਿ ਪ੍ਰਧਾਨ ਮੰਤਰੀ ਜਿਹੜਾ ਹੁੰਦਾ ਨਾ, ਜਦੋਂ ਗੇੜਾ ਮਾਰ ਕੇ ਜਾਂਦਾ, ਖਿੱਲੀਆਂ ਨਹੀਂ ਸੁੱਟਦਾ, ਉਹ ਹੱਲ ਲੱਭ ਕੇ ਦਿੰਦਾ। ਹੱਲ ਚਾਹੀਦਾ ਸਾਨੂੰ।